ਪਾਲੇ ਵੀਰੇ।
ਹਾਂਜੀ ਭਾਬੀ।
ਤੁਹਾਨੂੰ ਤੁਹਾਡੇ ਵੀਰੇ ਨੇ ਇੱਕ ਵਾਰੀ ਉੱਤੇ ਬੁਲਾਇਆ।
ਹਾਂਜੀ ਭਾਬੀ, ਤੁਸੀਂ ਚੱਲੋ, ਮੈਂ ਆਉਣਾ।
ਠੀਕ ਆ।
ਕਿੱਥੇ ਚੱਲੇ ਹੋ?
ਉਹ ਕੁਛ ਨਹੀਂ, ਬਾਈ ਨੇ ਸੱਦਿਆ।
ਮੇਰੀ ਸੁਣੋ ਗੱਲ, ਮੌਸਮ ਦੇਖ ਲਓ ਕਿੰਨਾ ਖਰਾਬ ਆ, ਬਾਰਿਸ਼ ਆਉਣ ਹੀ ਵਾਲੀ ਆ। ਉਹਨਾਂ ਕੋਲ ਤਾਂ ਗੱਡੀ ਆ, ਉਹਨਾਂ ਨੇ ਆਰਾਮ ਨਾਲ ਚੱਲ ਜਾਣਾ। ਤੁਹਾਡੇ ਕੋਲ ਬਾਈਕ ਆ, ਭਿੱਜਦੇ ਜਾਓਗੇ। ਨਹੀਂ ਜਾਣਾ ਉੱਪਰ, ਚਲੋ ਆਪਣੇ ਕੰਮ ਤੇ ਜਾਓ ਟਾਈਮ ਨਾਲ।
ਅਰੇ ਕੋਈ ਜ਼ਰੂਰੀ ਕੰਮ ਹੋਊਗਾ ਤਾਂ ਹੀ ਉਹਨਾਂ ਨੇ ਸੱਦਿਆ।
ਕੋਈ ਜ਼ਰੂਰੀ ਕੰਮ ਨਹੀਂ ਆ, ਐਵੇਂ ਭਰਾਵਾਂ ਮਗਰ ਨਾ ਲੱਗੇ ਰਿਹਾ ਕਰੋ। ਜਦੋਂ ਵੇਖੋ ਬਾਈ ਨੇ ਸੱਦਿਆ, ਜਦੋਂ ਵੇਖੋ ਬਾਈ ਨੇ ਏਦਾਂ, ਬਾਈ ਨੇ ਓਦਾਂ। ਕਦੀ ਮੇਰੀ ਵੀ ਮੰਨ ਲਿਆ ਕਰੋ। ਚਲੋ ਕੰਮ ਤੇ।
ਉਹ ਕੋਈ ਗੱਲ ਹੋਣੀ ਹੈ, ਮੈਂ ਸੁਣ ਕੇ ਆਉਣਾ।
ਮੇਰੀ ਤਾਂ ਕਦੀ ਮੰਨਣੀ ਨਹੀਂ ਹੁੰਦੀ ਇਸ ਬੰਦੇ ਨੇ, ਹਮੇਸ਼ਾ ਭਰਾਵਾਂ ਮਗਰ ਹੀ ਲੱਗਾ ਰਹਿੰਦਾ। ਅੱਜ ਮੈਂ ਵੀ ਸੁਣ ਕੇ ਆਨੀ ਆ, ਦੇਖਦੀ ਆ ਕੀ ਸਿਖਾਉਂਦੇ ਨੇ ਭਰਾ।
ਗਿਫਟੀ ਆਇਆ ਨਹੀਂ ਪਾਲਾ ਅਜੇ ਤੱਕ?
ਕਹਿ ਕੇ ਤਾਂ ਆਈ ਸੀ ਮੈਂ, ਲੱਗਦਾ ਆਉਂਦਾ ਹੀ ਹੋਊਗਾ। ਲੋ ਆ ਗਿਆ। ਆ ਗਏ ਵੀਰੇ ਤੁਸੀਂ?
ਹਾਂਜੀ। ਸੱਦਿਆ ਸੀ ਵੀਰੇ?
ਹਾਂ ਪਾਲੇ, ਆਜਾ ਬੈਠ।
ਮੈਂ ਦੇਖਦੀ ਹਾਂ ਅੱਜ ਕਿਹੜੀ ਖਿਚੜੀ ਪੱਕਦੀ ਆ ਜਿਨ੍ਹਾਂ ਦੀ।
ਕਿਵੇਂ ਸੱਦਿਆ ਬਾਈ?
ਕਿੱਥੇ ਚੱਲੇ ਸੀ ਤੂੰ?
ਮੈਂ ਤਾਂ ਆਫਿਸ ਚੱਲਿਆ ਸੀ ਬਾਈ।
ਤੈਨੂੰ ਦਿਖਦਾ ਨਹੀਂ ਬਾਹਰ ਮੌਸਮ ਕਿੰਨਾ ਖਰਾਬ ਆ, ਮੀਂਹ ਆਉਣ ਵਾਲਾ, ਤੇ ਤੂੰ ਬਾਈਕ ਤੇ ਆਫਿਸ ਜਾਏਂਗਾ? ਸਵੇਰੇ ਭਿੱਜਦਾ ਜਾਏਂਗਾ, ਸ਼ਾਮ ਨੂੰ ਵੀ ਭਿੱਜਦਾ ਆਏਂਗਾ, ਬਿਮਾਰ ਹੋਣਾ ਤੂੰ।
ਪਰ ਬਾਈ ਮੇਰੇ ਕੋਲ ਤਾਂ ਬਾਈਕ ਹੀ ਹੈ, ਜੇ ਟਾਈਮ ਨਾਲ ਆਫਿਸ ਜਾਣਾ ਤਾਂ ਮੈਨੂੰ ਬਾਈਕ ਤੇ ਹੀ ਜਾਣਾ ਪਊਗਾ ਨਾ, ਤੇ ਟੈਕਸੀ ਵਗੈਰਾ ਤਾਂ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਆ, ਸੁਬਾਹ ਸੁਬਾਹ ਟ੍ਰੈਫਿਕ ਦੇ ਕਾਰਨ ਲੇਟ ਕਰਾ ਦਿੰਦੀ ਹੈ।
ਓ ਯਾਰ ਤੂੰ ਮੇਰੀ ਗੱਡੀ ਲੈ ਜਾ ਕਰ, ਲੈ ਆ ਚੱਕ ਚਾਬੀ।
ਪਰ ਬਾਈ ਮੈਂ ਤੁਹਾਡੀ ਗੱਡੀ ਲੈ ਗਿਆ, ਤੁਸੀਂ ਕਾਹਤੇ ਜਾਓਗੇ?
ਉਹ ਮੇਰਾ ਤਾਂ ਵਰਕ ਫਰੋਮ ਹੋਮ ਚੱਲੀ ਜਾਂਦਾ, ਮੈਂ ਤਾਂ ਜਾਣਾ ਹੀ ਨਹੀਂ ਹੁੰਦਾ ਆਫਿਸ।
ਧੰਨਵਾਦ ਬਾਈ, ਤੁਸੀਂ ਮੇਰੇ ਵਾਸਤੇ ਇੰਨਾ ਸੋਚਿਆ, ਮੇਰੇ ਵਾਸਤੇ ਇੰਨਾ ਹੀ ਬਹੁਤ ਆ। ਕੋਈ ਨਾ ਮੈਂ ਵਗ ਜੂੰਗਾ, ਤੁਸੀਂ ਆਹ ਚਾਬੀ ਰੱਖੋ।
ਉਹ ਨਹੀਂ ਪਾਲੇ, ਫਿਰ ਤੂੰ ਮੇਰਾ ਛੋਟਾ ਭਰਾ ਹੈ ਤੇ ਤੇਰਾ ਚੰਗਾ ਮਾੜਾ ਸੋਚਣਾ ਮੇਰਾ ਹੀ ਫਰਜ਼ ਬਣਦਾ। ਤੈਨੂੰ ਪਤਾ ਪਾਲੇ, ਆਪਾਂ ਨੂੰ ਨਿੱਕੇ ਹੁੰਦੇ ਨੂੰ ਬੇਬੇ ਬਾਪੂ ਛੱਡ ਕੇ ਚਲੇ ਗਏ ਸੀ, ਤੇ ਉਦੋਂ ਬਾਅਦ ਮੈਂ ਤੈਨੂੰ ਆਪਦੇ ਪੁੱਤਾਂ ਵਾਂਗੂ ਪਾਲਿਆ, ਤੇ ਅੱਜ ਜਦੋਂ ਤੂੰ ਵੱਡਾ ਹੋ ਕੇ ਐਡੀ ਵੱਡੀ ਕੰਪਨੀ 'ਚ ਕੰਮ ਲੱਗਿਆ ਨਾ, ਤਾਂ ਦੇਖ ਕੇ ਬਹੁਤ ਮਨ ਖੁਸ਼ ਹੁੰਦਾ। ਪਰ ਆਏਂ ਆ, ਜੇ ਅੱਜ ਤੂੰ ਮੀਂਹ 'ਚ ਭਿੱਜਦਾ ਜਾਏਂਗਾ ਤਾਂ ਬਿਮਾਰ ਹੋ ਜਾਏਗਾ, ਉਹ ਗੱਲ ਠੀਕ ਨਹੀਂ। ਤੂੰ ਗੱਡੀ ਲੈ ਜਾ ਕਰ, ਆਪਾਂ ਦੋ ਤਿੰਨ ਮਹੀਨੇ ਬਾਅਦ ਤੇਰੇ ਵਾਸਤੇ ਵੀ ਇੱਕ ਗੱਡੀ ਲੈ ਲਾਂਗੇ, ਠੀਕ ਹੈ?
ਮੈਂ ਤਾਂ ਐਵੇਂ ਹੀ ਗਲਤ ਸੋਚੀ ਜਾਂਦੀ ਪਈ ਸੀ ਵੀਰ ਜੀ ਬਾਰੇ, ਪਰ ਵੀਰ ਜੀ ਤਾਂ ਮੇਰੇ ਤੇ ਇਹਨਾਂ ਦੇ ਭਲੇ ਦੀ ਗੱਲ ਕਰੀ ਜਾਂਦੇ ਆ।
ਚਲੋ ਠੀਕ ਹੈ ਬਾਈ, ਜਿਵੇਂ ਤੁਹਾਨੂੰ ਵਧੀਆ ਲੱਗੇ। ਚੰਗੋ ਫਿਰ ਮੈਂ ਚੱਲਦਾ।
ਮੋਟਰਸਾਈਕਲ ਦੀ ਚਾਬੀ ਤਾਂ ਦੇ ਜਾ।
ਹੈਲੋ ਬਾਈ। ਚਲੋ ਠੀਕ ਹੈ ਬਾਈ। ਠੀਕ ਹੈ ਭਾਬੀ।
ਚੱਲ ਧਿਆਨ ਨਾਲ ਜਾਈਂ।
ਠੀਕ ਹੈ ਜੀ।
ਅੱਛਾ, ਇੱਕ ਗੱਲ ਦੱਸ ਗਿਫਟੀ, ਜਦੋਂ ਮੈਂ ਪਾਲੇ ਨੂੰ ਕਾਰ ਦੀ ਚਾਬੀ ਦਿੱਤੀ ਤਾਂ ਤੈਨੂੰ ਕਿਸੇ ਗੱਲ ਦਾ ਬੁਰਾ ਤਾਂ ਨਹੀਂ ਲੱਗਿਆ?
ਨਹੀਂ ਪ੍ਰੀਤ, ਮੈਨੂੰ ਬੁਰਾ ਕਿਉਂ ਲੱਗਣਾ? ਮੈਂ ਤੇ ਤੁਹਾਡੇ ਦੋਨਾਂ ਭਰਾਵਾਂ ਦਾ ਪਿਆਰ ਵੇਖ ਕੇ ਬਹੁਤ ਖੁਸ਼ ਹੁੰਨੀ ਆ। ਜੇ ਹਰ ਘਰ 'ਚ ਭਰਾ ਤੁਹਾਡੇ ਵਾਂਗੂ ਰਹਿਣ ਨਾ, ਤੇ ਘਰਾਂ 'ਚ ਕਦੀ ਵੰਡ ਨਾ ਪਵੇ।
ਤੈਨੂੰ ਪਤਾ ਗਿਫਟੀ, ਜੇ ਹਰ ਘਰ 'ਚ ਤੇਰੇ ਵਾਂਗੂ ਸੋਚਣ ਵਾਲੀ ਨੂੰਹ ਆ ਜੇ ਨਾ, ਤਾਂ ਉਹ ਘਰ ਸੁਰਗ ਬਣ ਜੇ।
ਸਵਰਗ ਤਾਂ ਠੀਕ ਆ, ਪਰ ਹੁਣ ਐਸੇ ਬਾਈਕ ਤੇ ਮੈਨੂੰ ਘੁਮਾ ਕੇ ਲੈ ਕੇ ਆਓ।
ਕੋਈ ਨਾ, ਚੱਲਦੇ ਆਂ।
ਜੀ, ਆ ਗਏ ਤੁਸੀਂ?
ਹਾਂ।
ਮੈਂ ਪਾਣੀ ਲੈ ਕੇ ਆਨੀ ਹਾਂ।
ਠੀਕ ਆ।
ਜੀ, ਪਾਣੀ।
ਕੀ ਗੱਲ, ਮੂੰਹ ਲਮਕਾ ਰੱਖਿਆ?
ਜੀ, ਮੈਨੂੰ ਮਾਫ ਕਰਿਓ।
ਕਿਉਂ, ਕੀ ਗੱਲ ਹੋ ਗਈ?
ਜਦੋਂ ਤੁਸੀਂ ਉੱਪਰ ਆਏ ਸੀ ਨਾ ਭਾਜੀ ਦੀ ਗੱਲ ਸੁਣਨ, ਤੇ ਮੈਂ ਤੁਹਾਡੇ ਪਿੱਛੇ ਪਿੱਛੇ ਆ ਗਈ ਸੀ। ਮੈਨੂੰ ਇਦਾਂ ਲੱਗਦਾ ਸੀ ਜਿੱਦਾਂ ਭਾਜੀ ਤੁਹਾਨੂੰ ਮੇਰੇ ਬਾਰੇ ਭੜਕਾਉਂਦੇ ਆ।
ਹੂੰ।
ਪਰ ਜਦੋਂ ਭਾਜੀ ਨੇ ਤੁਹਾਨੂੰ ਕੁਝ ਗੱਲਾਂ ਕਰੀਆਂ ਤੇ ਉਹ ਗੱਲਾਂ ਮੈਂ ਸਾਰੀਆਂ ਸੁਣ ਲਿੱਤੀਆਂ। ਫਿਰ ਮੈਨੂੰ ਰਿਅਲਾਈਜ਼ ਹੋਇਆ, ਭਾਜੀ ਤਾਂ ਸਾਡੇ ਬਾਰੇ ਹਮੇਸ਼ਾ ਚੰਗਾ ਹੀ ਸੋਚਦੇ ਆ, ਤਾਂ ਮੈਂ ਐਵੇਂ ਖਾਮਖਾ ਮਾੜਾ ਸੋਚੀ ਜਾਂਦੀ ਸੀਗੀ। ਮੈਨੂੰ ਮਾਫ ਕਰਿਓ ਪਲੀਜ਼।
ਚੱਲ ਕੋਈ ਨਾ ਸਿਲਕੀ, ਕਮ ਸੇ ਕਮ ਤੈਨੂੰ ਬਾਈ ਤੇ ਭਾਬੀ ਦੀ ਸੱਚਾਈ ਤਾਂ ਪਤਾ ਲੱਗ ਵੀ ਉਹ ਮੇਰੇ ਬਾਰੇ ਕੀ ਸੋਚਦੇ ਆ, ਤੇਰੇ ਬਾਰੇ ਕੀ ਸੋਚਦੇ ਆ। ਤੈਨੂੰ ਪਤਾ, ਜਦੋਂ ਅਸੀਂ ਛੋਟੇ ਛੋਟੇ ਹੁੰਦੇ ਸੀ ਨਾ, ਉਦੋਂ ਹੀ ਬੇਬੇ ਬਾਪੂ ਚੱਲ ਬਸੇ ਸੀਗੇ ਤੇ ਵੱਡੇ ਬਾਈ ਨੇ ਮੈਨੂੰ ਆਪਣੇ ਪੁੱਤਾਂ ਵਾਂਗੂ ਪਾਲਿਆ। ਉਹਨੇ ਮੈਨੂੰ ਕਦੇ ਕਿਸੇ ਚੀਜ਼ ਦੀ ਕੋਈ ਵੀ ਦਿੱਕਤ ਮਹਿਸੂਸ ਨਹੀਂ ਹੋਣ ਦਿੱਤੀ। ਬਚਪਨ 'ਚ ਤਾਂ ਕੀ, ਜਦੋਂ ਮੈਂ ਵੱਡਾ ਹੋ ਗਿਆ ਤੇ ਮੈਨੂੰ ਕੋਈ ਕੰਮ ਨਹੀਂ ਮਿਲਿਆ ਸੀਗਾ, ਉਦੋਂ ਤੱਕ ਵੀ ਬਾਈ ਨੇ ਮੇਰੀ ਮਦਦ ਕੀਤੀ ਆ। ਇਹ ਵੰਡ ਵੰਡਾਈਆ ਤਾਂ ਵਿਆਹ ਤੋਂ ਬਾਅਦ ਹੋਇਆ, ਪਰ ਸਾਡੇ ਦੋਨੇ ਭਰਾਵਾਂ 'ਚ ਕੋਈ ਫਰਕ ਹੈ ਨਹੀਂਗਾ। ਮੈਂ ਅੱਜ ਵੀ ਬਾਈ ਨੂੰ ਜੋ ਕੰਮ ਕਹਿੰਦਾ, ਬਾਈ ਸਭ ਤੋਂ ਪਹਿਲਾਂ ਮੇਰਾ ਕੰਮ ਕਰਦਾ ਤੇ ਸਾਡੇ ਦੋਵਾਂ ਭਰਾਵਾਂ 'ਚ ਬਹੁਤ ਪਿਆਰ ਹੈ।
ਉਮੀਦ ਕਰਦੇ ਹਾਂ ਕਿ ਤੁਹਾਡਾ ਭਰਾਵਾਂ ਦਾ ਇਹ ਪਿਆਰ ਹਮੇਸ਼ਾ ਬਣਿਆ ਰਹੇ।
ਚਲੋ ਤਾਂ ਠੀਕ ਆ, ਜਾ ਹੁਣ, ਮੈਂ ਥੱਕਿਆ ਹੋਇਆ, ਚਾਹ ਬਣਾ ਕੇ ਲੈ ਕੇ ਆ।
ਠੀਕ ਹੈ ਜੀ।
ਠੀਕ ਆ।